ਇੱਥੇ ਲੰਘ ਲੈਂਦੇ, ਇੱਥੇ ਖਲੋ ਲੈਂਦੇ।
Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਇਸ ਵੇਲੇ ਦੀ ਵੱਡੀ ਖਬਰ ਧਾਰੀਵਾਲ ਤੋਂ ਹੈ, ਜਿੱਥੇ ਨਵੇਂ ਸਾਲ ਦੀ ਆਮਦ ਮੌਕੇ ਆਮ ਜਨਤਾ ਵਿੱਚ ਸੁਰੱਖਿਆ ਦੀ ਭਾਵਨਾ ਬਣੀ ਰੱਖਣ ਸਬੰਧੀ ਮਾਣਯੋਗ ਐਸ ਐਸ ਪੀ ਗੁਰਦਾਸਪੁਰ ਸ੍ਰੀ ਦਯਾਮਾ ਹਰੀਸ਼ ਕੁਮਾਰ ਵੱਲੋਂ ਭਾਰੀ ਪੁਲਿਸ ਫੋਰਸ ਸਮੇਤ ਧਾਰੀਵਾਲ ਸ਼ਹਿਰ ਅੰਦਰ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਐਸ ਐਸ ਪੀ ਸ੍ਰੀ ਦਯਾਮਾ ਹਰੀਸ਼ ਕੁਮਾਰ ਨੇ ਆਮ ਨਾਗਰਿਕਾਂ ਨੂੰ ਨਵੇਂ ਸਾਲ ਦੀਆਂ ਸੁਭ ਇੱਛਾਵਾਂ ਦਿੰਦੇ ਹੋਏ ਨੌਜਵਾਨਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਉਹ ਨਵੇਂ ਸਾਲ ਦੇ ਜਸ਼ਨ ਮਨਾਉਣ ਮੌਕੇ ਕੋਈ ਹੱਲੜਬਾਜੀ ਨਾ ਕਰਨ ਅਤੇ ਨਾ ਹੀ ਕੋਈ ਅਜਿਹਾ ਕੰਮ ਕਰਨ ਜਿਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਅਮਨ ਕਾਨੂੰਨ ਬਣਾਈ ਰੱਖਣ ਲਈ ਠੋਸ ਕਦਮ ਚੁੱਕਣੇ ਪੈਣ। ਉਨ੍ਹਾਂ ਕਿਹਾ ਕਿ ਚਾਈਨਾ ਡੋਰ ਵੇਚਣ ਜਾਂ ਇਸ ਦੀ ਵਰਤੋਂ ਕਰਨ ਤੇ ਪ੍ਰਸ਼ਾਸਨ ਵੱਲੋਂ ਪੂਰਨ ਤੌਰ ਤੇ ਮਨਾਹੀ ਦੇ ਹੁਕਮ ਜਾਰੀ ਕੀਤੇ ਗਏ ਹਨ, ਜਦਕਿ ਅਜਿਹੇ ਅਨਸਰਾਂ ਤੇ ਵੀ ਪੁਲਿਸ ਵੱਲੋਂ ਪੂਰੀ ਨਿਗਾਹ ਰੱਖੀ ਜਾ ਰਹੀ ਹੈ ਅਤੇ ਫੜੇ ਜਾਣ ਤੇ ਸਖਤ ਧਾਰਾਵਾਂ ਤਹਿਤ ਕੇਸ ਦਰਜ ਕੀਤੇ ਜਾ ਰਹੇ ਹਨ। ਐਸ ਐਸ ਪੀ ਸ੍ਰੀ ਦਯਾਮਾ ਹਰੀਸ਼ ਕੁਮਾਰ ਨੇ ਆਮ ਜਨਤਾ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਲਾਵਾਰਸ ਵਸਤੂ ਮਿਲਦੀ ਹੈ ਤਾਂ ਤੁਰੰਤ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਇਸ ਮੌਕੇ ਤੇ S P headquarter Navjot Singh Sidhu, D S P Lakhwinder Singh Randhawa, S P D Prithvipal Singh, D S P city Sukhpal Singh Randhawa, D S P Baljit Singh Kahlon Dinanagar, D S P Onkar Singh, D S P headquarter Rajbir Singh, S H O Dhariwal Sarabjit Singh Chahal, S H O Dinanagar inspector Manjeet Singh Nath, S H O Kahnuwan Balbir Singh, S H O Jasbir Singh ਥਾਣਾ ਘੁੰਮਣ ਕਲਾਂ, ਐਸ ਐਚ ਓ ਮੇਜਰ ਸਿੰਘ ਥਾਣਾ ਕਲਾਨੌਰ, ਐਸ ਐਚ ਓ ਪੁਰਾਣਾ ਸਾਲਾ madam Karishma, women cell incharge inspector madam Anju Bala ਤੋਂ ਇਲਾਵਾ ਗਿਣਤੀ ਵਿੱਚ ਪੁਲਿਸ ਜਵਾਨ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਅੱਜ ਗੁਰਦਾਸਪੁਰ ਪੁਲਿਸ ਵੱਲੋਂ ਧਾਰੀਵਾਲ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਉਹ ਫਲੈਗ ਮਾਰਚ ਬੇਸਿਕਲੀ ਸਾਡੇ ਪ੍ਰੀਵੈਂਟਿਵ ਮੈਜਰਸ ਦੇ ਵਿੱਚ ਹੀ ਹੈਗਾ। ਅ, ਜਿਹੜਾ ਹੁਣ ਨਵਾਂ ਸਾਲ ਆ ਰਿਹਾ ਹੈ, ਉਸ ਦੇ ਅ, ਮੱਦੇਨਜ਼ਰ ਕਈ ਸਾਰੀ ਥਾਵਾਂ ਤੇ ਸੈਲੀਬ੍ਰੇਸ਼ਨਸ ਹੋਣੇ ਆ ਤੇ ਨਵਾਂ ਸਾਲ ਨਵਾਂ ਸਾਲ ਜਿਹੜਾ ਹੈ ਉਹ ਸੈਲੀਬ੍ਰੇਟ ਹੋਣਾ ਹੈ।
ਸੋ ਉਹਨੂੰ ਦੇਖਦੇ ਹੋਏ, ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਜਾਗਿਆ ਜਾ ਸਕੇ ਤੇ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗੇ ਜਾਂ ਐਂਟੀ ਸੋਸ਼ਲ ਐਲੀਮੈਂਟਸ, ਉਹਨਾਂ ਨੂੰ ਕੰਟਰੋਲ। ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਵਾਂ ਸਾਲ ਸੈਲੀਬ੍ਰੇਟ ਜ਼ਰੂਰ ਕਰਨ, ਉਹ ਜ਼ਰੂਰ ਮਨਾਏ, ਕਿਉਂਕਿ ਨਵਾਂ ਸਾਲ ਜਿਹੜੀ ਹੈ ਨਈ ਅਪੋਰਚੁਨਿਟੀ ਲਾਉਂਦਾ ਹੈ ਤੇ ਕਈ ਸਾਰੇ ਤਰੱਕੀਆਂ ਵੀ ਲੈ ਕੇ ਆਉਂਦਾ ਹੈ। ਬਟ ਇਹ ਸੈਲੀਬ੍ਰੇਸ਼ਨ ਜਿਹੜਾ ਹੈ ਕਾਨੂੰਨ ਦੇ ਦਾਇਰੇ ਦੇ ਵਿੱਚ ਹੋਣਾ ਚਾਹੀਦਾ ਹੈ। ਕਿੱਥੇ ਵੀ ਕੋਈ ਸ਼ਰਾਬ ਪੀ ਕੇ ਹੁੱਲੜਬਾਜ਼ੀ ਜਾਂ ਅ, ਛੇੜਛਾੜ ਦਾ ਇਨਸੀਡੈਂਟ ਕਰਨਾ ਜਾਂ ਕੋਈ ਕਿਸੇ ਹੋਰ ਨੂੰ ਤਕਲੀਫ ਦੇਣਾ, ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਹੈ। ਜੇਕਰ ਇੱਦਾਂ ਦੀ ਕੋਈ ਵੀ ਹਰਕਤ ਕੋਈ ਕਰਦਾ ਹੋਇਆ ਨਜ਼ਰ ਆਉਂਦਾ ਹੈ ਤਾਂ ਪੁਲਿਸ ਉਸ ਦੇ ਖਿਲਾਫ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਉਹ। ਸਾਲ ਤੇ ਸਾਡਾ ਇਹੀ ਸੰਦੇਸ਼ ਹੈ ਕਿ ਤੁਸੀਂ ਨਵੇਂ ਸਾਲ ਦੀ ਸਾਰੀ ਅ, ਜਿਹੜੀ ਆਪਣੀ ਸੈਲੀਬ੍ਰੇਸ਼ਨਸ ਜਿਹੜੀ ਵੀ ਹੈਗੀ, ਆਪਣੀ ਖੁਸ਼ੀਆਂ ਹੈ, ਉਹ ਮਨਾਓ, ਪਰ ਆਪਣੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਤੇ ਕਿੱਥੇ ਵੀ ਕੋਈ ਕ੍ਰਾਈਮ ਜਿਹੜਾ ਹੈ ਉਹਦੇ ਵਿੱਚ ਇਨਵੋਲਵ ਨਾ ਹੋ ਤੇ ਕਾਨੂੰਨ ਦੀ, ਟ੍ਰੈਫਿਕ ਰੂਲਸ ਦੀ ਇਹਨਾਂ ਦੀ ਪਾਲਣਾ ਕਰੋ। ਤੇ ਪੁਲਿਸ ਇੱਥੇ ਤੁਹਾਡੇ ਸਹੂਲੀਅਤ ਦੇ ਲਈ ਹੈ, ਤੁਹਾਡੀ ਸੇਵਾ ਦੇ ਲਈ ਹੈ, ਉਹਨਾਂ ਦਾ ਸਾਥ ਦਿਓ ਤੇ ਜਿਹੜੀ ਵੀ ਕੋਈ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ, ਤੁਸੀਂ ਪੁਲਿਸ ਦੇ ਨਾਲ, ਐਸਐਚਓ ਸਾਹਿਬ ਦੇ ਨਾਲ ਤੇ ਡੀਐਸਪੀ ਸਾਹਿਬ ਦੇ ਨਾਲ ਸ਼ੇਅਰ ਕਰ ਸਕਦੇ ਹੋ। ਕਹਿ ਰਹੇ ਹੋ ਕਿ ਧੁੰਦ ਦਾ ਮੌਸਮ ਹੈ, ਆਈਐਮਡੀ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਕਿ ਆਪਣੇ ਜਿਹੜੇ ਬਾਰਡਰ ਦੇ ਏਰੀਆ ਸਪੈਸ਼ਲੀ ਇੱਥੇ ਕਾਫੀ ਧੁੰਦ ਤੇ ਕੋਹਰਾ ਜਿਹੜਾ ਹੈ ਉਹ ਰਹੂਗਾ ਅਗਲੇ ਤਿੰਨ ਚਾਰ ਦਿਨ ਤੱਕ। ਤੇ ਇਹ ਕੋਹਰੇ ਦਾ ਬੈਨੀਫਿਟ ਜਿਹੜਾ ਹੈ ਉਹ ਅ, ਅ, ਜੋ ਐਂਟੀ ਸੋਸ਼ਲ ਐਲੀਮੈਂਟਸ ਹੈਗੇ, ਸਮਗਲਰ ਹੋ ਗਏ ਤੇ ਜਿਹੜੇ ਅ, ਅ, ਅਮਨ ਚ ਅਮਨ ਕਾਨੂੰਨ ਨੂੰ ਭੰਗ ਕਰਨਾ ਚਾਹੁੰਦੇ, ਉਹ ਵੀ ਇਸ ਚੀਜ਼ ਦਾ ਬੈਨੀਫਿਟ ਉਠਾਉਂਦੇ ਆ, ਜਿਸ ਕਰਕੇ ਹੀ ਅਸੀਂ ਇਹ ਸਾਰੇ ਫਲੈਗ ਮਾਰਚ ਜਿਹੜੇ ਉਹ ਕੱਢ ਰਹੇ ਹਾਂ। ਤੇ ਅੱਜ ਧਾਰੀਵਾਲ ਦੇ ਵਿੱਚ ਕੱਢਿਆ ਜਾ ਰਿਹਾ ਹੈ, ਕੱਲ ਅੱਜ ਜਿਹੜਾ ਇਸ ਤੋਂ ਬਾਅਦ ਕਲਾਨੌਰ ਦੇ ਵਿੱਚ ਵੀ ਕੱਢਿਆ ਜਾਊਗਾ। ਉਸ ਤੋਂ ਬਾਅਦ ਅਸੀਂ ਬਾਰਡਰ ਏਰੀਆ ਦੀ ਜਿਹੜੀ ਪੈਟਰੋਲਿੰਗ ਹੈ ਉਹਨੂੰ ਮਜ਼ਬੂਤ ਕਰਨ ਦੇ ਲਈ ਬਾਰਡਰ ਏਰੀਆ ਦੇ ਵਿੱਚ ਵੀ ਅ, ਜਿਹੜੀ ਸਾਡੀ ਬਾਰਡਰ ਪੈਟਰੋਲ ਹੈ ਉਹਨੂੰ ਮੋਨੀਟਰ ਕਰਾਂਗੇ, ਉੱਥੇ ਵੀ ਫੋਰਸ ਦੀ ਮੂਵਮੈਂਟ ਰੱਖਾਂਗੇ। ਸਾਡੇ ਜਿਹੜੇ ਨਾਕੇ ਹੈ ਸੈਕੰਡ ਲਾਈਨ ਆਫ ਡਿਫੈਂਸ ਦੇ, ਉਹਨਾਂ ਨੂੰ ਸੁਚਾਰੂ ਢੰਗ ਨਾਲ ਚਾਲੂ ਕੀਤਾ ਜਾਏਗਾ ਤੇ ਅਸੀਂ ਹੋਰ ਫੋਰਸ ਦੀ ਡਿਮਾਂਡ ਵੀ ਕੀਤੀ ਹੈ ਕਿਉਂਕਿ ਸਾਨੂੰ ਕਈ ਸਾਰੇ ਐਕਸਟਰਾ ਨਾਕੇਬੰਦੀ ਵੀ ਕਰਨੀ ਪੈਣੀ ਹੈ, ਸੋ ਉਹ ਵੀ ਸਾਡੇ ਜਿਹੜੀ ਹੈ ਉਹ ਬੇਸਿਕਲੀ ਪਲਾਸਟਿਕ ਡੋਰ ਹੈ, ਸਿੰਥੈਟਿਕ ਡੋਰ ਹੁੰਦੀ ਹੈ। ਉਹ ਤੁਸੀਂ ਆਪ ਵੀ ਦੇਖਿਆ ਹੋਊਗਾ ਕਿ ਉਹ ਟੁੱਟਦੀ ਨਹੀਂ ਹੈ ਆਸਾਨੀ ਨਾਲ, ਨਾ ਹੀ ਉਹ ਬਾਇਓਡੀਗ੍ਰੇਡੇਬਲ ਹੁੰਦੀ ਹੈ ਕਿ ਉਹ ਪਰਿਆਵਰਨ ਦੇ ਵਿੱਚ ਆਪਣੇ ਆਪ ਹੀ ਉਹਦਾ ਅ, ਖਾਤਮਾ ਹੋ ਜਾਏ। ਉਹ ਕਈ ਸਾਲਾਂ ਤੱਕ ਇਦਾਂ ਹੀ ਰਹਿੰਦੀ ਹੈ, ਚਾਹੇ ਉਹ ਕਿਸੇ ਪੇੜ ਤੇ ਲਟ- ਲਟਕੀ ਹੋਏ, ਚਾਹੇ ਕਿਤੇ ਹੋਰ ਥਾਂ ਤੇ ਪਈ ਹੈਗੀ। ਤਾਂ ਉਹ ਪਰਿਆਵਰਨ ਦੇ ਲਈ ਵੀ ਬੜਾ ਹੀ ਹਾਨੀਕਾਰਕ ਹੈ ਤੇ ਕਈ ਵਾਰੀ ਬੜੇ ਭਿਆਨਕ ਐਕਸੀਡੈਂਟ ਹੁੰਦੇ ਆ। ਕੋਈ ਗੱਡੀ ਤੇ ਜਾ ਰਿਹਾ ਹੈ, ਕੋਈ ਸਕੂਟਰੀ ਤੇ ਜਾ ਰਿਹਾ, ਉਹ ਨਜ਼ਰ ਨਹੀਂ ਆਉਂਦੀ ਤੇ ਇਮੀਡੀਏਟਲੀ ਉਹਦੇ ਨਾਲ ਅ, ਕਿਸੇ ਦਾ ਗਲਾ ਕੱਟ ਜਾਂਦਾ ਹੈ, ਕਿਸੇ ਦਾ ਚਿਹਰੇ ਤੇ ਸ- ਉਹ ਚੋਟ ਲੱਗਦੀ ਹੈ। ਸੋ ਅਸੀਂ ਮੈਂ ਜਿੱਥੇ ਪਹਿਲੇ ਵੀ ਸੀਗਾ, ਮੈਂ ਤੋਂ ਚਾਈਨਾ ਡੋਰ ਦੇ ਕਾਰਨ ਜਿਹੜਾ ਐਕਸੀਡੈਂਟ ਹੋਇਆ ਸੀ, ਅਸੀਂ ਉੱਥੇ ਤਿੰਨ ਸੌ ਸੱਤ ਵੀ ਲਾਈ ਸੀ, ਕਿਉਂਕਿ ਇਹ ਕਿਸੇ ਦੀ ਜਾਨ ਨੂੰ ਵੀ ਅ, ਖਤਰਾ ਪਹੁੰਚਾ ਸਕਦੀ ਹੈ ਤੇ ਕਿਸੇ ਦੀ ਜਾਨ ਜਾ ਸਕਦੀ ਹੈ। ਪਤੰਗਬਾਜ਼ੀ ਜ਼ਰੂਰ ਕਰੋ, ਉਹ ਤਿਉਹਾਰ ਹੈਗਾ, ਉਹਨੂੰ ਜ਼ਰੂਰ ਮਨਾਓ, ਪਰ ਜਿਹੜੇ ਨਾਰਮਲ ਧਾਗੇ ਹੁੰਦੇ ਆ ਉਹਨਾਂ ਦੇ ਨਾਲ ਕਰਨਾ ਚਾਹੀਦਾ ਹੈ, ਨਾ ਕਿ ਚਾਈਨਾ ਡੋਰ ਜਾਂ ਸਿੰਥੈਟਿਕ ਧਾਗੇ, ਜਿਹਦੇ ਤੇ ਡੀਸੀ ਸਾਹਿਬ ਵੱਲੋਂ ਵੀ ਪ੍ਰਤੀਬੰਧ ਲਾਇਆ ਗਿਆ ਹੈ, ਆਰਡਰਸ ਵੀ ਕੱਢੇ ਗਏ ਹਨ। ਅਸੀਂ ਉਹੀ ਆਰਡਰ ਅ, ਜਿਹੜੇ ਹੈ ਉਹਨਾਂ ਦੀ ਇੰਪਲੀਮੈਂਟੇਸ਼ਨ ਦੇ ਵਿੱਚ ਪਰਚੇ ਵੀ ਰਜਿਸਟਰ ਕੀਤੇ ਹੈ, ਬੰਦੇ ਵੀ ਫੜੇ ਹੈ। ਕਈ ਉਹਨਾਂ ਦੇ ਬੈਕਵਰਡ ਲਿੰਕ ਜਿਹੜੇ ਹੈਗੇ ਉਹ ਅੰਮ੍ਰਿਤਸਰ, ਬਟਾਲਾ ਤੋਂ ਵੀ ਹੈਗੇ, ਉਹਨਾਂ ਨੂੰ ਵੀ ਅਸੀਂ ਫੜਿਆ। ਸੋ ਸਾਡੀ ਅਪੀਲ ਇਹੀ ਹੈ ਕਿ ਤਿਉਹਾਰ ਜ਼ਰੂਰ ਮਨਾਓ, ਬਟ ਆਪਣੀ ਜਿਹੜੀ ਨਾਗਰਿਕ ਦੀ ਜ਼ਿੰਮੇਵਾਰੀ ਉਹਨੂੰ ਵੀ ਖਿਆਲ ਰੱਖੋ, ਉਹਦਾ ਵੀ ਖਿਆਲ ਰੱਖੋ। ਇਹ ਪਰਿਆਵਰਣ ਦੇ ਲਈ ਵੀ ਹਾਨੀਕਾਰਕ ਹੈ ਤੇ ਤੁਹਾਡੇ ਆਪਣੇ ਬੱਚਿਆਂ ਦੇ ਲਈ ਵੀ ਹਾਨੀਕਾਰਕ ਹੈ। ਸੋ ਅਸੀਂ ਇਹਨੂੰ ਨਾ ਯੂਜ਼ ਕਰੀਏ।